ਜਦੋਂ ਤੁਹਾਡਾ ਕਿਤੇ ਬਾਹਲਾ ਕਰਾਰਾ ਖਾਣ ਨੂੰ ਜੀ ਕਰੇ ਨਾ, ਤੇ ਉਦੋਂ ਆਹ ਚੀਜ਼ ਬਣਾ ਕੇ ਖਾ ਲਓ, ਹਨਾ। ਨਾਲੇ ਤਾਂ ਆਪਾਂ ਨੂੰ ਕਿਤੇ ਜਾਣਾ ਨਹੀਂ ਪੈਣਾ ਤੇ ਆਪਣੇ ਘਰ ਦੇ ਵਿੱਚ ਹੀ ਮੌਜੂਦ ਪਈ ਹੁੰਦੀ ਹੈ। ਤੇ ਭਾਈ ਮੇਰਾ ਤਾਂ ਅੱਜ ਬਹੁਤ ਹੀ ਜ਼ਿਆਦਾ ਕਰਾਰੀ ਜਿਹੀ ਸਬਜ਼ੀ ਖਾਣ ਨੂੰ ਜੀ ਕੀਤਾ। ਮੈਂ ਚੱਕੇ, ਬੈਂਗਣ ਪਏ ਸੀ, ਆਲੂ ਪਏ ਸੀ, ਟਮਾਟਰ ਪਏ ਸੀ, ਗੰਢੇ ਪਏ ਸੀ, ਲਸਣ ਵਗੈਰਾ ਪਿਆ ਸੀ, ਚੱਕਿਆ ਤੇ ਪਰਾਤ ਦੇ ਵਿੱਚ ਪਾ ਲਿਆ। ਮੈਂ ਆਖਿਆ ਮਨਾ ਵਧੀਆ ਬਣਾ ਲਾ, ਹਨਾ, ਪਤਲੇ ਪਤਲੇ ਨਾਲ ਬਣਾ ਲਾ ਫੁਲਕੇ ਤੇ ਕਰਾਰਾ ਜਿਹਾ ਮੂੰਹ ਹੋ ਜਾਊਗਾ। ਨਹੀਂ ਐਵੇਂ ਆਪਾਂ ਕੋਈ ਨਾ ਕੋਈ ਚੀਜ਼ ਭਾਲਦੇ ਰਹਿੰਦੇ ਹਾਂ ਵੀ ਕੋਈ ਤੇਜ਼ ਨਮਕ ਮਿਰਚ ਜਿਹੀ ਵਾਲੀ ਥਿਆ ਜੇ ਤਾਂ ਆਪਾਂ ਉਹ ਖਾ ਲਈਏ, ਪਰ ਨਹੀਂ, ਨਾਲੇ ਤਾਂ ਸਬਜ਼ੀ ਦੀ ਸਬਜ਼ੀ, ਨਾਲੇ ਆਲੂ ਬੈਂਗਣਾਂ ਦੀ ਸਬਜ਼ੀ ਬਣਦੀ ਬੜੀ ਸਵਾਦ ਹੈ। ਠੀਕ ਹੈ ਜੀ, ਆਪਾਂ ਤੇਲ ਪਾ ਲਿਆ ਇਹਦੇ ਵਿੱਚ। ਤੇਲ ਪਾ ਕੇ ਤੇ ਆਪਾਂ ਸਾਰਾ ਲਟਰ ਪਟਰ ਜੋ ਵੀ ਸਮਾਨ ਹੈਗਾ ਆਪਾਂ ਸਾਰਾ ਇਕੱਠਾ ਕਰ ਲੈਣਾ ਹੈਗਾ। ਹੁਣ ਮੈਂ ਜਿਹੜਾ ਥਾਲ ਰੱਖਿਆ, ਕਿਤੇ ਤੁਸੀਂ ਐਂ ਨਾ ਕਹਿ ਦਿਓ ਵੀ ਐਂ ਪਾ ਦੂ। ਆਪਾਂ ਮੋਟੇ ਮੋਟੇ ਗੰਢੇ ਕੱਟੇ, ਮੋਟੇ ਮੋਟੇ ਪਿਆਜ਼ ਕੱਟ ਲਏ ਤੇ ਵਿੱਚ ਸਾਬਤਾ ਲਸਣ ਪਾ ਲਿਆ। ਤੁਸੀਂ ਬਣਾ ਕੇ ਦੇਖਿਓ ਕਦੇ ਆਹ ਜਿਵੇਂ ਮੈਂ ਬਣਾਈ ਹੈ ਨਾ, ਮੇਰੇ ਮੁਤਾਬਕ ਤੁਸੀਂ ਕਦੇ ਬਣਾ ਕੇ ਦੇਖਿਓ ਐਂ ਸਾਬਤਾ ਸਾਬਤਾ ਤੇ ਵੱਡੇ ਵੱਡੇ ਚੀਰ ਲਿਆ ਆਪਾਂ ਟਮਾਟਰ। ਪਤਲੇ ਬਰੀਕ ਕੋਈ ਨਹੀਂ ਕਰਨਾ, ਛੋਟੀ ਚੀਜ਼ ਕੋਈ ਨਹੀਂ ਕਰਨੀ, ਆਈਟਮ ਛੋਟੀ ਆਪਾਂ ਕੋਈ ਨਹੀਂ ਤਿਆਰ ਕਰਨੀ। ਨਵੇਂ ਤਰੀਕੇ ਦੇ ਨਾਲ ਆਪਾਂ ਆਲੂ ਬੈਂਗਣ ਤਿਆਰ ਕਰਨ ਲੱਗੇ ਆ ਭਾਈ, ਤੇ ਤੁਸੀਂ ਵੀ ਕਰਿਆ ਕਰੋ ਕੁੜੀਓ, ਬਣਾਇਆ ਕਰੋ, ਖਵਾਇਆ ਕਰੋ ਮੇਰੇ ਵੀਰਾਂ ਨੂੰ, ਬੱਚਿਆਂ ਨੂੰ ਖਵਾਇਆ ਕਰੋ, ਹਨਾ। ਤੁਸੀਂ ਐਂ ਨਾ ਸੋਚਿਆ ਕਰੋ ਵੀ ਬਸ ਹੁਣ ਆਪਾਂ ਤਾਂ ਆਹ ਚੀਜ਼ ਬਣਾਉਣੀ ਆ, ਹੁਣ ਪਤਾ ਨਹੀਂ ਕਿੰਨਾ ਕੁ ਤਾਮਝਾਮ ਕਰਨਾ ਪਊ। ਕੋਈ ਤਾਮਝਾਮ ਕਰਨ ਦੀ ਲੋੜ ਨਹੀਂ, ਫਟਾਫਟ ਵੱਢ ਕੇ ਇਹਨਾਂ ਨੂੰ ਜਦੋਂ ਇਹਨਾਂ ਨੇ ਬਣ ਜਾਣਾ ਨਾ, ਪੱਕ ਜਾਣਾ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬੜਾ ਸਵਾਦ ਬਣ ਜਾਣਾ ਹੈਗਾ। ਤੇ ਆਹ ਲਓ ਜੀ, ਆਪਾਂ ਨਮਕ ਮਿਰਚ ਮਸਾਲਾ ਤੇ ਹਲਦੀ ਪਾਤੀ। ਠੀਕ ਹੈ, ਇਹ ਸਾਰਾ ਕੁਝ ਪਾਤਾ ਤੇ ਇਹ ਸਾਰਾ ਕੁਝ ਪਾ ਕੇ ਤੇ ਆਪਾਂ ਇੱਧਰ ਆਲੂ ਬੈਂਗਣ ਲੈਣੇ ਆ, ਧੋ ਧੋ ਕੇ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਾ ਲੈਣਾ। ਬਾਹਲਾ ਚਿਰ ਨਹੀਂ ਬੈਂਗਣਾਂ ਨੂੰ ਰੱਖਣਾ, ਪਾਣੀ ਸੋਕ ਜਾਂਦੇ ਨੇ, ਪੀ ਜਾਂਦੇ ਨੇ ਇਹ ਪਾਣੀ ਸਾਰਾ ਮੱਛੀ ਵਾਂਗੂ। ਮੈਂ ਕਹਿੰਦੀ ਹਾਂ ਇਹ ਨਾ ਉਹੋ ਜਿਹੇ ਹੁੰਦੇ ਆ, ਡਿਜ਼ਾਈਨ ਵੀ ਇਹਨਾਂ ਦਾ ਉਹੋ ਜਿਹਾ ਹੁੰਦਾ ਹੈਗਾ। ਲੰਮੇ ਲੰਮੇ ਕੱਟ ਲਏ ਤੇ ਆਪਾਂ ਇਹਦੇ ਵਿੱਚ ਕਰਤੇ, ਦੇਖੀ ਨਾ, ਕੜਾਹੀ ਦੇ ਵਿੱਚ ਪਾਤੇ। ਕੜਾਹੀ ਦੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾ ਲੈਣਾ। ਵਧੀਆ ਬਣਾਉਣੇ ਆ ਅੱਜ ਆਪਾਂ ਕਰਾਰੇ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਵਿੱਚ ਮਸਾਲਾ ਪਾ ਦਿਓ ਥੋੜ੍ਹਾ ਜਿਹਾ, ਜਿਹੜੀ ਚੀਜ਼ ਯਾਦ ਆਉਂਦੀ ਹੈ ਪਾ ਦਿਓ, ਕੋਈ ਅਦਰਕ ਪਿਆ ਉਹ ਪਾ ਦਿਓ। ਮੇਰੇ ਕੋਲੇ ਹੈ ਨਹੀਂ ਸੀਗਾ, ਐਵੇਂ ਮੈਂ ਕਿਉਂ ਝੂਠ ਮਾਰਾਂ, ਮੇਰੇ ਕੋਲ ਝੂਠ ਝਾਠ ਤਾਂ ਵੱਜਦਾ ਨਹੀਂ, ਜਿਹੜੀ ਚੀਜ਼ ਮੌਜੂਦ ਆ ਉਹ ਮੌਜੂਦ ਹੈ, ਹਨਾ। ਤੇ ਮੈਂ ਚੱਕਿਆ ਫਟਾਫਟ, ਲਓ ਜੀ, ਇਹਦੇ ਵਿੱਚ ਪਾਤਾ ਥੋੜ੍ਹਾ ਜਿਹਾ ਪਾਣੀ। ਮੈਂ ਕਿਹਾ ਮਨਾ ਇਹਨਾਂ ਨੂੰ ਤਰੀ ਵਾਲੇ ਬਣਾ ਲਾ, ਇਹ ਸੁੱਕੇ ਜੇ ਵੀ ਨਹੀਂ ਇੰਨੇ ਜ਼ਿਆਦਾ ਸਵਾਦ ਲੱਗਣੇ, ਰਸ ਮਿਸੇ ਹੋਣੇ ਜ਼ਰੂਰੀ ਹੈ। ਤੇ ਆਪਾਂ ਚੱਕਿਆ ਜੀ ਤੇ ਜਿਹੜੀ ਪਰਾਤ ਦੇ ਵਿੱਚ ਚੀਰੇ ਸੀ ਤੇ ਆਪਾਂ ਉਹ ਮੁੱਧੀ ਮਾਰਤੀ ਉੱਤੇ ਧੋ ਸਵਾਰ ਕੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਉਧਰੋਂ ਆਪਾਂ ਹਰਾ ਧਨੀਆ ਕੱਟ ਲਿਆ, ਠੀਕ ਹੈ, ਬਰੀਕ ਬਰੀਕ ਕੱਟ ਲੈਣਾ। ਹੁਣ ਮੈਨੂੰ ਵੀ ਆਹ ਚਲਾਉਣਾ ਆ ਗਿਆ, ਕਚਰ ਕਚਰ ਕਰਕੇ ਆਹ ਦੇਖੀ ਨਾ, ਕਦੇ ਕਦੇ ਭੁੱਲ ਜਾਂਦੀ ਹਾਂ, ਫਿਰ ਹੋਰ ਹੀ ਪਾਸੇ ਵੱਢ ਦਿੰਦੀ ਹੁੰਦੀ ਹਾਂ ਇਹਨੂੰ। ਤੇ ਆਹ ਲਓ ਜੀ, ਆਪਾਂ ਧਨੀਆ ਵੀ ਚੀਰ ਲਿਆ। ਧਨੀਆ ਚੀਰ ਕੇ ਤੇ ਆਪਣੀ ਸਬਜ਼ੀ ਵੀ ਹੋ ਗਈ ਤਿਆਰ। ਤੇ ਸਬਜ਼ੀ ਤਿਆਰ ਕਰਕੇ ਤੇ ਆਪਾਂ ਉਹਦੇ ਵਿੱਚ ਆਹ ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ, ਟਮਾਟਰ ਅੱਡ ਤੁਰੇ ਫਿਰਦੇ ਆ, ਗੰਢੇ ਅੱਡ ਤੁਰੇ ਫਿਰਦੇ ਆ, ਆਲੂ ਅੱਡ ਤੁਰੇ ਫਿਰਦੇ ਆ, ਬੈਂਗਣ ਅੱਡ ਤੁਰੇ ਫਿਰਦੇ ਆ। ਐਂ ਨਹੀਂ ਹੈਗਾ, ਬਹੁਤ ਜਿਹੜੀ ਚੀਜ਼ ਦਾ ਮਰਜ਼ੀ ਟੇਸਟ ਲਓ, ਟਮਾਟਰਾਂ ਦਾ, ਧਨੀਏ ਦਾ, ਕਾਸੇ ਦਾ। ਆਹ ਲਓ ਜੀ, ਆਪਾਂ ਧਨੀਆ ਧੋ ਕੇ ਤੇ ਧਨੀਆ ਵੀ ਵਿੱਚ ਇਹਦੇ ਪਾ ਲਿਆ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਮੇਰੀ ਬਣਾਈ ਸਬਜ਼ੀ ਕਿਵੇਂ ਲੱਗੀ ਤੇ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਤੇ।